ਜਣੋ ਐਂ ਦੇਖ ਲਓ ਵੀ ਸਭ ਜ਼ਮੀਨਾਂ ਵਿਕੀਆਂ ਵੀਆਂ ਔਰ ਬਾਕੀ ਛਤਾਓ ਪੈ ਰਿਹਾ ਕਿਤੇ ਕਿਤੇ ਵਿਹਲੀ ਪਈ ਹੈ।
ਹਾਂਜੀ।
ਆਹ ਗੱਲ ਹੈ, ਮੈਂ ਤਾਂ ਆਹ ਗੱਲ ਦੱਸਦਾ ਤੁਹਾਨੂੰ ਵੀ ਉਹ ਨਹੀਂ ਹੋਇਆ ਵੀ ਇਹ ਉਪਜਾਊ ਜ਼ਮੀਨ ਬਹੁਤ ਘੱਟ ਰਹਿ ਗਈ ਇਹ ਇਲਾਕੇ ਮਾ।
ਹੂੰ। ਹਾਂਜੀ।
ਹਾਂ ਜੀ।
ਦੇਖਿਓ ਚੁਆਈ ਚੱਲਦੀ ਉਧਰ ਮੈਨੂੰ ਲੱਗਦਾ।
ਮੈਂ ਕਰ ਲੈਣਾ, ਕੋਈ ਨੀ, ਰੱਖ ਲਓ ਤੁਸੀਂ, ਮੈਂ ਕਰ ਲੈਣਾ।
ਨਾ, ਉਧਰ ਚੁਆਈ ਮਾ ਦੇਖਿਓ, ਜਾਨਵਰਾਂ ਦੀ ਫੋਟੋ ਲੈਣੀ।
ਫਿਰ ਇੱਥੇ ਧਾਨੇ ਲੱਗੇ ਕਰਦੇ ਤੇ ਆਪਣੇ
ਅੱਛਾ ਜੀ।
ਆਪਣੇ ਆਹ ਗੁਰਦੁਆਰਾ ਆਪਣਾ ਉੱਥੇ ਉੱਥੇ ਧਾਨੇ ਲੱਗੇ ਕਰਦੇ ਤੇ ਧਾਨਿਆਂ ਮਾ ਫਿਰ ਅਸੀਂ ਇੱਕ ਮੰਗ ਰੱਖਤੀ ਸੀ ਵੀ ਤੁਸੀਂ ਸਾਨੂੰ ਉਜਾੜਦੇ ਆ ਲੋਕਾਂ ਨੂੰ, ਭਾਈ ਤੁਸੀਂ ਉਹ ਕਰਦੇ ਹੈਗੇ, ਉਰੇ ਵਸਾਉਂਦੇ ਦੁਨੀਆ ਲਿਆਣ ਕੇ, ਵੀ ਇੱਕ ਦੁਹਾੜ ਤੁਹਾਨੂੰ ਫਰੀ ਦਊਂਗੇ, ਇੱਕ ਦੁਹਾੜ ਦੇ ਸਾਨੂੰ ਚਾਰ ਦੇ ਕਰੋ, ਵੀ ਇੱਕ ਕੋਠੀ ਦੀ, ਇੱਕ ਆਪਣੇ ਕੋਠੀ ਦੀ, ਇੱਕ ਸ਼ੋਰੂਮ ਦੀ, ਇੱਕ ਬੂਥ ਦੀ, ਇਸ ਤਰ੍ਹਾਂ ਵੀ ਚਾਰ ਸਾਨੂੰ ਉਹ ਦਿਓ ਇੱਕ ਦੁਹਾੜ ਦੇ, ਦੁਹਾੜ ਤੁਹਾਨੂੰ ਫਰੀ ਦੇ ਕਰੋਗੇ, ਜਿੰਨੇ ਕਿੱਲੇ ਆ ਉਨੇ ਉਹਨੂੰ ਅਗਲੇ ਨੂੰ ਉਨੇ ਚੀਜ਼ਾਂ ਇਹ ਚੀਜ਼ਾਂ ਦਿਓ।
ਅੱਛਾ ਜੀ।
ਹਾਂ ਜੀ, ਫਿਰ ਉਹ ਇਹਨਾਂ ਨੇ ਉਹ ਕਰਿਆ ਨਹੀਂ, ਉਹ ਕਰਿਆ ਨਹੀਂ ਤਾਂ ਦੋ ਤਿੰਨ ਪਿੰਡ ਉਈਓ ਧੱਕੇ ਦੇ ਖਰੀਦ ਗਈ ਆਪਣੇ ਕੰਪਨੀਆਂ। ਤੀਹ ਤੇ ਲੈ ਕੇ ਜਣੋ ਉਹਨਾਂ ਦਾ ਕਰੋੜ ਥਾਈਂ ਦਾ ਤਾ ਆਪਣਾ ਵੀ ਕਰੋੜ ਥਾਈਂ ਬਾਅਦ ਜਿਹੜਿਆਂ ਦੀ ਮੰਗ ਤੀ, ਉਹ ਤੀਹ ਤੇ ਲੈ ਕੇ ਵੇਚੀ ਗਏ ਵੀ ਇੰਨੀ ਕੁ ਬਹੁਤ ਹੈ, ਇੰਨੇ ਕੁ ਬਹੁਤ ਹੈਗੇ। ਫਿਰ ਉਹ ਜਦ ਸਾਤ ਸਾਤ ਦੋਏ ਘਰੋਂ ਖਰੀਦ ਲਏ ਉਹਨੇ ਰਾਏਪੁਰਾ ਜ਼ਿਲ੍ਹਾ, ਬਸ ਫਿਰ ਉਹ ਆਪਣਾ ਦੋ ਕਰੋੜ ਨੂੰ ਵੇਚ ਕੇ ਉਹ ਕੰਪਨੀ ਹੋਰ ਕੰਪਨੀ ਨੂੰ ਦੋ ਕਰੋੜ ਨੂੰ ਵੇਚ ਕੇ ਲੱਗਦੀ ਹੋਈ।
ਹਾਂਜੀ, ਇੱਕ ਕਰੋੜ ਦੀ ਜਗ੍ਹਾ ਲੈ ਕੇ ਦੋ ਕਰੋੜ ਨੂੰ ਵੇਚਤਾ।
ਹਾਂਜੀ ਹਾਂਜੀ ਹਾਂਜੀ, ਉਹਨਾਂ ਦਾ ਇਸ ਤਰ੍ਹਾਂ ਹੀ ਵੇਚ ਕੇ ਲੰਘ ਗਏ ਹੈ ਜੀ।
ਹੂੰ।